ਇਹ ਅਸੀਂ artificial intelligence assisted total knee replacement ਕੀਤਾ ਹੈ। ਪੇਸ਼ੈਂਟ ਦੇ ਗੋਡੇ ਖਰਾਬ ਸੀ ਔਰ ਇਹ ਅੰਦਰ ਨੂੰ ਮੁੜਿਆ ਹੋਇਆ ਸੀਗਾ। ਅੰਦਰ ਨੂੰ ਮੁੜੇ ਹੋਣ ਕਰਕੇ ਗੋਡੇ, ਇਸ ਨੂੰ ਵੈਰਸ ਕੰਡੀਸ਼ਨ ਕਹਿੰਦੇ ਆ। ਇਹਦੇ ਵਿੱਚ ਡਿਫਾਰਮਿਟੀ ਜ਼ਿਆਦਾ ਹੋਵੇ ਤਾਂ ਅਸੀਂ ਅਸਿਸਟਡ ਇੰਟੈਲੀਜੈਂਸ ਦੀ ਹੈਲਪ ਲਿੱਤੀ। ਇਹ ਇੱਕ ਐਡਵਾਂਸ ਟੈਕਨੀਕ ਹੈ ਇਕੁਇਵਲੈਂਟ ਟੂ ਰੋਬੋਟਿਕਸ, ਜਿਹੜੀ ਪਲੈਨਿੰਗ ਕਰਕੇ ਦੱਸਦੀ ਹੈ ਕਿ ਜਿਹੜੇ ਗੋਡੇ ਦੇ ਕੱਟਸ ਹੈਗੇ ਆ, ਉਹ ਅਸੀਂ ਕਿਸ ਤਰ੍ਹਾਂ ਲੈਣੇ ਚਾਹੀਦੇ ਤਾਂ ਕਿ ਲੱਤ ਪ੍ਰੋਪਰ ਸਿੱਧੀ ਹੋ ਸਕੇ, ਗੋਡੇ ਦੀ ਮੂਵਮੈਂਟਸ ਅੱਛੀਆਂ ਬਣਨ, ਪ੍ਰੋਪਰ ਬੈਲੈਂਸ ਹੋ ਸਕੇ। ਇਹਨੂੰ ਬੈਲੈਂਸਿੰਗ ਦਾ ਨੀ ਕਹਿੰਦੇ with that help of artificial intelligence. ਇਹ ਆਪਾਂ ਟੈਕਨੋਲੋਜੀ ਜਿਹੜੀ ਅੱਜਕੱਲ A I technology ਆ ਗਈ ਹੈ, ਉਸ ਨੂੰ ਯੂਜ਼ ਕਰਦਿਆਂ ਹੋਇਆਂ ਗੋਡੇ ਦੇ ਕੱਟਸ ਪਲਾਨ ਕਰਦੇ ਹਾਂ। ਉਹ ਸਾਨੂੰ ਇੱਕ ਗ੍ਰੇਟਰ ਪ੍ਰੈਸੀਜਨ ਦਿੰਦੇ ਹੈਗੇ ਆ, ਐਕੂਰੇਸੀ ਦਿੰਦੇ ਹੈਗੇ। ਔਰ ਕੁਝ ਸਪੈਸ਼ਲ ਕੇਸਿਸ ਹੁੰਦੇ ਜਿੱਥੇ ਅਸੀਂ ਜਿਹੜੇ ਕਨਵੈਨਸ਼ਨਲ ਮੈਥਡ ਨਾਲ ਜਦੋਂ ਨੀ ਰਿਪਲੇਸਮੈਂਟ ਕਰਦੇ ਸੀ, ਜੇ ਉਹ ਯੂਜ਼ ਨਹੀਂ ਕਰ ਸਕਦੇ ਤਾਂ ਇਹ ਸਾਨੂੰ ਕੱਟਸ ਪਲਾਨ ਕਰਨ ਵਿੱਚ ਟੈਕਨੋਲੋਜੀ ਹੈਲਪ ਕਰਦੀ ਹੈ।
ਸਰ, ਇਹ ਇੰਟਰੋਡਿਊਸ ਜਿਹੜੀ ਹੈ ਬਾਗੀ ਹਸਪੀਟਲ ਤੇ ਫਸਟ ਟਾਈਮ ਕੀਤੀ ਗਈ ਹੈ?
ਹਾਂਜੀ, ਇਹ ਬਾਗੀ ਹਸਪੀਟਲ 'ਚ ਫਸਟ ਟਾਈਮ ਯੂਜ਼ ਹੋਈ ਹੈ। ਈਵਨ ਫਿਰੋਜ਼ਪੁਰ 'ਚ ਵੀ ਇਹ ਫਸਟ ਟਾਈਮ ਯੂਜ਼ ਹੋਈ ਹੈ। ਇਹ ਫਸਟ ਟਾਈਮ ਹੈ ਜਿਹੜਾ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਟੋਟਲ ਨੀ ਰਿਪਲੇਸਮੈਂਟ ਕੀਤਾ ਹੈ। ਇਹ ਮਾਰਕੀਟ 'ਚ ਵੀ ਨਿਊ ਚੀਜ਼ ਹੈ ਔਰ ਫਿਊਚਰ 'ਚ ਇਹਦਾ ਸਕੋਪ ਅੱਛਾ ਹੈ।
ਸਰ, ਹੁਣ ਪੇਸ਼ੈਂਟ ਦੀ ਜਿਹੜੀ ਕੰਡੀਸ਼ਨ ਹੈ ਸਰ, ਉਹ ਕਿਸ ਤਰ੍ਹਾਂ ਹੈ?
ਪੇਸ਼ੈਂਟ ਬਹੁਤ ਕੰਫਰਟੇਬਲ ਹੈ। ਪੇਸ਼ੈਂਟ ਨੂੰ ਅਸੀਂ ਮਿਲਾਵਾਂਗੇ ਤੁਹਾਨੂੰ, ਉਸ ਦੀ ਵਾਕਿੰਗ ਕਰਕੇ ਦਿਖਾਵਾਂਗੇ। ਪੇਸ਼ੈਂਟ ਆਪਣੇ ਆਪ ਵਾਕ ਕਰਨਾ ਸ਼ੁਰੂ ਕਰ ਦਿੱਤਾ ਹੈ, ਕੋਰੀਡੋਰ 'ਚ ਆ ਕੇ ਵਾਕ ਕਰ ਰਿਹਾ ਹੈ। ਪੇਸ਼ੈਂਟ ਦੇ ਪੇਨ ਕੰਪੈਰੀਟਿਵਲੀ ਬਹੁਤ ਘੱਟ ਹੈ, ਬਹੁਤ ਹੀ ਕੰਫਰਟੇਬਲ ਹੈ।
ਸਰ, ਜੇਕਰ ਗੱਲ ਕਰੀਏ ਇਹ ਵਾਲੀ ਜਿਹੜੀ ਟੈਕਨੋਲੋਜੀ ਹੈ, ਉਹ ਫਿਰੋਜ਼ਪੁਰ ਦੇ ਜਿਹੜੇ ਪੇਸ਼ੈਂਟ ਹੈ, ਜਿਹੜੇ ਬਾਹਰ ਜਾਂਦੇ ਆ, ਉਹਨਾਂ ਵਾਸਤੇ ਕਿੰਨੀ ਕੁ ਕਾਰਗਰ ਹੈ ਸਰ?
ਪਹਿਲਾਂ ਪੇਸ਼ੈਂਟਸ ਫਿਰੋਜ਼ਪੁਰ ਤੋਂ ਬਾਹਰ ਜਾ ਕੇ ਇਹ ਚੀਜ਼ਾਂ ਲੱਭਦੇ ਸੀ। ਹੁਣ ਫਿਰੋਜ਼ਪੁਰ 'ਚ ਲੋਕਲੀ ਅਵੇਲੇਬਲ ਹੋਣ ਕਰਕੇ ਉਹ ਸਾਡੇ ਕੋਲ ਇਹ ਟੈਕਨੋਲੋਜੀ ਦੀ ਹੈਲਪ ਨਾਲ ਆਪਣੇ ਗੋਡੇ ਬਦਲਵਾ ਸਕਦੇ ਹੈ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਤੇਜਿੰਦਰ ਭੱਲਾ। ਮੈਂ ਬਤੌਰ orthopedic and joint replacement surgeon ਪੰਜ ਸਾਲ ਤੋਂ ਇਸ ਹਸਪੀਟਲ 'ਚ ਆਪਣੀ ਸੇਵਾਵਾਂ ਦੇ ਰਿਹਾ ਹਾਂ।
ਸਰ, ਤਾਂ ਅਗਰ ਤੁਹਾਨੂੰ ਕਿਸੇ ਨੇ ਮਿਲਣਾ ਤਾਂ ਟਾਈਮਿੰਗ ਕੀ ਹੈ?
ਤੁਸੀਂ ਦਸ ਤੋਂ ਲੈ ਕੇ ਦੋ ਵਜੇ ਤੱਕ ਔਰ ਸ਼ਾਮੀ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਆ ਸਕਦੇ ਹੋ ਇੱਥੇ। ਤੁਸੀਂ ਇਸ ਲਈ ਸਪੈਸ਼ਲ ਅਪਾਇੰਟਮੈਂਟ ਵੀ ਲੈ ਸਕਦੇ ਹੋ ਔਰ ਵਿਦਆਊਟ ਅਪਾਇੰਟਮੈਂਟ ਆ ਕੇ ਤੁਸੀਂ ਡਾਇਰੈਕਟਲੀ ਵੀ ਮੇਰੇ ਨਾਲ ਤੁਸੀਂ ਮਿਲ ਸਕਦੇ ਹੋ।
ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਸੁਭਾਸ਼ ਚੰਦਰ ਜੀ।
ਇਹ ਸਰ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਗੋਡਿਆਂ ਦੇ ਬਾਕੀ ਕਾਫੀ ਮੁਸ਼ਕਲ ਸੀ ਜੀ।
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 ਤੇ ਫਿਰ ਤੁਸੀਂ ਕਿਹਨਾਂ ਨੂੰ ਮਿਲੇ, ਕਿੱਥੇ ਦਿਖਾਇਆ ਜੀ?
ਮੈਂ ਤੇਜਿੰਦਰ ਭੱਲਾ ਜੀ ਨੂੰ ਮਿਲਿਆ ਜੀ। ਇਹਨਾਂ ਨੇ ਫਿਰ ਮੈਨੂੰ ਸਾਰਾ ਕੁਝ ਇਹਦੇ ਬਾਰੇ ਦੱਸਿਆ। ਤਾਂ
ਇਹ ਜਿਹੜਾ ਤੁਹਾਡਾ ਆਪਰੇਟ ਹੋਇਆ ਜੀ, ਇਹ ਕਿਸ ਟੈਕਨੋਲੋਜੀ ਨਾਲ ਹੋਇਆ ਹੈ?
ਇਹ ਦੇਖੋ, ਡਾਕਟਰ ਸਾਹਿਬ ਦੱਸ ਰਿਹਾ ਵੈਸੇ ਬਹੁਤ ਵਧੀਆ ਟੈਕਨੋਲੋਜੀ ਦਾ ਹੋਇਆ, ਬਹੁਤ ਵਧੀਆ ਟੈਕਨੋਲੋਜੀ ਦਾ ਔਰ ਬਹੁਤ ਵਧੀਆ ਹੀ ਆਪਰੇਟ ਹੋਇਆ।
ਤੇ ਪਹਿਲਾਂ ਜੋ ਤਕਲੀਫ ਸੀਗੀ, ਹੁਣ ਆਪਰੇਸ਼ਨ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਮੈਂ ਹੁਣ ਤੁਰ ਕੇ ਵੀ ਦੇਖਿਆ ਜੀ, ਮੈਨੂੰ ਹੁਣ ਕੋਈ ਮੁਸ਼ਕਲ ਨਹੀਂ ਆ ਰਹੀ।
ਕਿ ਪਹਿਲਾਂ ਤੁਹਾਨੂੰ ਕੋਈ ਇਹਦੇ 'ਚ ਦਿੱਕਤ ਆ ਰਹੀ ਸੀ ਤੁਰਨ ਲੱਗੇ?
ਬਹੁਤ ਮੈਂ ਤੁਰਿਆ ਸੀ, ਆਪਣੇ ਖੁੰਡੀ ਨਾਲ, ਲੱਕੜ ਨਾਲ ਤੁਰਿਆ ਸੀ ਪਹਿਲਾਂ।
ਤੇ ਹੁਣ ਤੁਸੀਂ ਆਪਰੇਟ ਤੋਂ ਬਾਅਦ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਠੀਕ ਮਹਿਸੂਸ ਕਰਦਾ ਜੀ, ਹੈ ਹੀ ਠੀਕ ਆ ਜੀ।
ਇੱਕ ਉਪ- ਤੁਹਾਡਾ ਆਪਰੇਸ਼ਨ ਜਿਹੜਾ ਉਹ ਕਦੋਂ ਹੋਇਆ ਸੀ?
ਮੈਂ ਸੋਮਵਾਰ ਇੱਥੇ ਦਾਖਲ ਹੋਇਆ ਸੀ ਜੀ। ਮੰਗਲਵਾਰ ਮੇਰਾ ਆਪਰੇਸ਼ਨ ਹੋ ਗਿਆ ਸੀ ANIL BAGHI HOSPITAL, Tejinder ਭੱਲਾ ਜੀ ਨੇ ਆਪਰੇਸ਼ਨ ਕੀਤਾ ਸੀ।
ਤੇ ਕਦੋਂ ਫਿਰ ਤੁਸੀਂ ਆਪਰੇਟ ਤੋਂ ਬਾਅਦ ਕਿੰਨੇ ਕੁ ਦਿਨਾਂ ਬਾਅਦ ਤੁਰਨ ਲੱਗ ਗਏ?
ਮੈਨੂੰ ਉਹਨੇ ਦੂਜੇ ਦਿਨ ਤੋਰ ਦਿੱਤਾ ਸੀ।
ਯਾਨੀ ਕਿ ਬੁੱਧਵਾਰ ਤੁਸੀਂ ਤੁਰਨ ਲੱਗ ਗਏ?
ਹਾਂਜੀ, ਤੁਰਨ ਲੱਗ ਪਿਆ ਸੀ।
ਤੇ ਫਿਰ ਠੀਕ ਮਹਿਸੂਸ ਕਰ ਰਹੇ ਹੋ?
ਹਾਂਜੀ, ਅੱਜ ਮੈਂ ਕੱਲ੍ਹ ਦੋ ਵਾਰੀ ਤੁਰਿਆ, ਅੱਜ ਤਿੰਨ ਵਾਰੀ ਤੁਰਿਆ ਆਪਣੇ ਆਪ। ਮੈਂ ਆਪਣੇ ਨੂੰ ਬਹੁਤ ਠੀਕ ਮਹਿਸੂਸ ਕਰਦਾ।
ਡਾਕਟਰ ਸਾਹਿਬ ਨੇ
ਔਰ ਮੈਂ ਡਾਕਟਰ ਸਾਹਿਬ ਦਾ, ANIL BAGHI HOSPITAL ਦਾ ਬਹੁਤ ਧੰਨਵਾਦੀ।